Punjab ਦੇ ਸਾਬਕਾ ਮੁੱਖ ਮੰਤਰੀ ਤੇ ਸਾਬਕਾ ਗਵਰਨਰ ਸੁਰਜੀਤ ਸਿੰਘ ਬਰਨਾਲਾ ਦੀ ਅੰਤਿਮ ਯਾਤਰਾ ਸੰਗਰੂਰ ਦੇ ਧੂਰੀ ਤੋਂ ਕੱਢੀ ਗਈ ਹੈ, ਜਿੱਥੇ ਲੋਕਾਂ ਨੇ ਗਮਗੀਨ ਮਾਹੌਲ ਦੇ ਵਿੱਚ ਇਸ ਯਾਤਰਾ ਦਾ ਸਵਾਗਤ ਕੀਤਾ ਹੈ। ਇਸ ਯਾਤਰਾ ਵਿੱਚ ਜਿੱਥੇ ਸੁਰਜੀਤ ਸਿੰਘ ਬਰਨਾਲਾ ਦਾ ਪੂਰਾ ਪਰਿਵਾਰ ਸ਼ਾਮਿਲ ਸੀ, ਉੱਥੇ ਹੀ ਬਰਨਾਲਾ ਪਰਿਵਾਰ ਦੇ ਕਰੀਬੀ ਬਲਦੇਵ ਮਾਨ, ਸਹਿਜਧਾਰੀ ਸਿੱਖ ਐਸੋਸੀਏਸ਼ਨ ਦੇ ਪਰਮਜੀਤ Singh ਰਾਣੂ ਵੀ ਇਸ ਯਾਤਰਾ ਵਿੱਚ ਨਾਲ ਸਨ।
ਅੱਜ ਬਹੁਤ ਜ਼ਿਆਦਾ ਧੂਰੀ ਹਲਕਾ ਸੰਗਰੂਰ, ਅਸੀਂ ਚੰਡੀਗੜ੍ਹੋਂ ਚੱਲੇ ਹਾਂ, ਥਾਂ ਥਾਂ ਤੇ ਫੁੱਲਾਂ ਦੀ ਵਰਖਾ ਕਰੀ ਆ ਤੇ ਸਾਰਿਆਂ ਨੇ ਇੰਨੀ ਜ਼ਿਆਦਾ ਗਮ ਹੋਇਆ ਵੀ ਆਪਾਂ ਬਿਆਨ ਨਹੀਂ ਕਰ ਸਕਦੇ ਅਸੀਂ ਵੀ ਕਿੰਨਾ ਲੱਗਿਆ ਧੱਕਾ ਸਾਨੂੰ ਸਾਰੇ ਪਰਿਵਾਰ ਨੂੰ। ਤੇ ਬਾਹਲੇ ਸ਼ਬਦ ਅਸੀਂ ਕਹਿ ਨਹੀਂ ਸਕਦੇ, ਤੁਸੀਂ ਦੇਖ ਹੀ ਲਿਆ ਵੀ ਲੋਕਾਂ ਦਾ ਹਜੂਮ ਕਿਵੇਂ ਸਵਾਗਤ ਕਰ ਰਿਹਾ।
ਇਹ ਬਰਨਾਲਾ ਸਾਹਿਬ ਸੰਤ ਸੁਭਾਅ ਦੇ ਵਿਅਕਤੀ ਸਨ, ਜੋ ਗਵਰਨਰ ਰਹੇ ਨੇ ਤੇ ਖੇਤੀਬਾੜੀ ਮੰਤਰੀ, ਮੁੱਖ ਮੰਤਰੀ, ਬਹੁਤ ਉੱਚੇ ਅਹੁਦਿਆਂ ਤੇ ਰਹੇ ਨੇ, ਜਿਨ੍ਹਾਂ ਦੇ ਜਾਣ ਨਾਲ ਪੂਰੇ Punjab ਦੇ ਵਿੱਚ ਬਹੁਤ ਵੱਡਾ ਘਾਟਾ ਪਿਆ ਹੈ। ਪੂਰੇ Punjab ਦੇ ਵਿੱਚ ਅੱਜ ਪੂਰੀ ਗਮ ਦੀ ਲਹਿਰ ਹੈ, ਗਮ ਹਰ ਇੱਕ ਤਾਂ ਰੋਟੀ ਤੱਕ ਛੁੱਟੀ ਪਈ ਹੈ ਲੋਕਾਂ ਦੀ।
ਦੇਖੋ ਜੀ, Punjab ਦੇ ਵਿੱਚ ਸਰਦਾਰ ਸੁਰਜੀਤ Singh ਜੀ ਬਰਨਾਲਾ ਇੱਕ ਅਨੇਕ ਰੂਹ ਸੀ। ਸਰਦਾਰ ਮਨਮੋਹਨ Singh ਜੀ, ਇਹ ਦੋ ਸ਼ਖਸ ਹੋਏ ਨੇ ਵੀ ਜਿਨ੍ਹਾਂ ਵਰਗਾ ਨਾ ਤਾਂ ਕੋਈ Punjab ਦੇ ਵਿੱਚ ਅੱਜ ਤੱਕ ਹੋਇਆ ਹੈ, ਨਾ ਕੋਈ ਹੋਣਾ ਹੈ। ਅੱਜ ਮੈਂ ਸਮਝਦਾ ਵੀ ਪੂਰਾ ਧੂਰੀ ਜਾਂ ਸੰਗਰੂਰ ਜਾਂ ਬਰਨਾਲਾ, ਇਹ ਦੋ ਜ਼ਿਲ੍ਹਿਆਂ ਨੂੰ ਘਾਟਾ ਨਹੀਂ ਪਿਆ। ਅੱਜ ਸਰਦਾਰ ਸੁਰਜੀਤ Singh ਜੀ ਬਰਨਾਲਾ ਦੇ ਜਾਣ ਦੇ ਨਾਲ ਅੱਜ ਪੂਰੇ ਹਿੰਦੁਸਤਾਨ ਨੂੰ ਘਾਟਾ ਪੈ ਚੁੱਕਿਆ ਹੈ। ਇਹਦੇ ਕਰਕੇ ਪੂਰਾ ਸੰਗਰੂਰ ਜ਼ਿਲ੍ਹਾ, ਪੂਰਾ Punjab ਅੱਜ ਪੂਰਾ ਦੁਖੀ ਹਿਰਦਿਓਂ, ਪੂਰੀ ਦੁਖੀ ਆਤਮਾ ਚੋਂ ਉਹਨਾਂ ਦੇ ਲਈ ਪਰਮਾਤਮਾ ਅੱਗੇ ਬੜੇ ਹੱਸਦੇ ਹੱਸਦੇ ਉਹ ਇਹ ਸਰੀਰਕ ਯਾਤਰਾ, ਮਤਲਬ ਸੰਸਾਰਕ ਯਾਤਰਾ ਛੱਡ ਕੇ ਗਏ ਨੇ। ਅੱਜ ਪੂਰਾ ਧੂਰੀ ਹਲਕਾ, ਮਤਲਬ ਪੂਰਾ ਸੰਗਰੂਰ ਜ਼ਿਲ੍ਹਾ ਉਹਨਾਂ ਦੇ ਲਈ ਬਹੁਤ, ਉਹਨਾਂ ਦੀ ਰੂਹ ਨੂੰ ਦੇਖਣ ਲਈ ਬੜਾ ਬੇਤਾਬ ਹੈ ਔਰ ਥਾਂ ਥਾਂ ਤੇ ਫੁੱਲਾਂ ਦੀ ਵਰਖਾ ਕੀਤੀ ਜਾ ਰਹੀ ਹੈ। ਔਰ ਮੈਂ ਸਮਝਦਾ ਜੋ ਸਾਨੂੰ ਪਰਸਨਲੀ ਪੂਰੇ ਪਰਿਵਾਰ ਨੂੰ ਤੇ ਪੂਰੇ ਸੰਗਰੂਰ ਜ਼ਿਲ੍ਹੇ ਨੂੰ, ਪੂਰੇ Punjab ਨੂੰ ਘਾਟਾ ਪਿਆ ਹੈ, ਇਹ ਨਾ ਪੂਰਾ ਹੋਣ ਵਾਲਾ ਹੈ।
ਸੰਗਰੂਰ ਤੋਂ ਜਗਤਾਰ ਬਾਵਾ ਦੀ ਰਿਪੋਰਟ, Jagat Sewak Web TV.
Audio Jungle.